ਇੱਥੇ ਲਿਆਵਾਂ ਕਿ ਉੱਥੇ ਪੈਣਾ?
ਬੇਟਾ, ਚਾਚੂ ਦਾ ਵੀ ਨਾਮ?
ਸੁਨਿਆਰੇ ਦਾ ਕੰਮ ਕਰਨ ਵਾਲੇ ਦੋ ਭਰਾਵਾਂ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਦੋਵੇਂ ਭਰਾ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਤਾਂ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਜੋ ਇਹ ਦੋਵੇਂ ਭਰਾ ਸੁਨਿਆਰੇ ਨੇ, ਇਹਨਾਂ ਦੇ ਜੋ ਅੱਗੇ ਜੋ ਬੰਦੇ ਨੇ ਉਹ ਅੰਮ੍ਰਿਤਸਰ ਤੋਂ ਕੋਈ ਸਮਾਨ ਲੈ ਕੇ ਗੱਡੀ ਦੇ ਵਿੱਚ ਆ ਰਹੇ ਸੀ ਤੇ ਜਿਹੜੇ ਬਦਮਾਸ਼ ਸੀ ਉਹ ਲਗਾਤਾਰ ਉਸ ਦਾ ਅੰਮ੍ਰਿਤਸਰ ਤੋਂ ਪਿੱਛਾ ਕਰਦੇ ਕਰਦੇ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹੁੰਚਦੇ ਨੇ। ਹਾਲਾਂਕਿ ਜਿਵੇਂ ਹੀ ਉਹਨਾਂ ਦੇ ਬੰਦਿਆਂ ਦੇ ਵੱਲੋਂ ਦੁਕਾਨ ਦੇ ਬਾਹਰ ਆਪਣੀ ਗੱਡੀ ਖੜਾਈ ਜਾਂਦੀ ਹੈ ਤਾਂ ਪਿੱਛੋਂ ਦੀ ਜੋ ਬਦਮਾਸ਼ ਪਿੱਛਾ ਕਰਦੇ ਆ ਰਹੇ ਸੀ ਉਹਨਾਂ ਦੇ ਵੱਲੋਂ ਤੁਰੰਤ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਗੋਲੀ ਚਲਾਉਣ ਦੇ ਵਿੱਚ ਜੋ ਬਦਮਾਸ਼ ਨੇ ਉਹਨਾਂ ਦਾ ਵੀ ਇੱਕ ਜੋ ਮੈਂਬਰ ਹੈ ਉਹ ਜ਼ਖਮੀ ਹੋਇਆ, ਜਿਸ ਨੂੰ ਕਿ ਉਹ ਤੁਰੰਤ ਹੀ ਗੱਡੀ ਦੇ ਵਿੱਚ ਪਾ ਕੇ ਆਪਣੇ ਨਾਲ ਲੈ ਗਏ ਨੇ ਤੇ ਬਦਮਾਸ਼ਾਂ ਦੇ ਵੱਲੋਂ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਦੋਵੇਂ ਹੀ ਇਹ ਭਰਾ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਦੱਸ ਦਈਏ ਕਿ ਗੋਲੀਆਂ ਚੱਲਣ ਦੇ ਨਾਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਜੋ ਮਾਹੌਲ ਹੈ ਉਹ ਕਾਫੀ ਸਹਿਮ ਵਾਲਾ ਬਣ ਚੁੱਕਾ ਹੈ, ਕਿਉਂਕਿ ਦੋ ਸੁਨਿਆਰੇ ਜੋ ਇਕੱਠੇ ਹੀ ਭਰਾ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਸਕੇ ਭਰਾਵਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਦਰਅਸਲ ਜਦੋਂ ਇਹਨਾਂ ਦੇ ਕੁਝ ਬੰਦੇ ਸਮਾਨ ਲੈ ਕੇ ਅੰਮ੍ਰਿਤਸਰ ਤੋਂ ਆ ਰਹੇ ਸੀ ਤਾਂ ਲੁੱਟ ਖਸੁੱਟ ਦੀ ਨੀਅਤ ਦੇ ਨਾਲ ਕੁਝ ਬਦਮਾਸ਼ ਇੱਕ ਗੱਡੀ ਦੇ ਵਿੱਚ ਇਹਨਾਂ ਦਾ ਪਿੱਛਾ ਕਰਦੇ ਨੇ। ਜਿਵੇਂ ਹੀ ਇਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹੁੰਚਦੇ ਨੇ ਤਾਂ ਇਹਨਾਂ ਦੇ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਜਿਸ ਦੇ ਵਿੱਚ ਦੋਵੇਂ ਸਕੇ ਭਰਾ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜਦਕਿ ਜੋ ਬਦਮਾਸ਼ ਨੇ ਉਹਨਾਂ ਦਾ ਵੀ ਇੱਕ ਮੈਂਬਰ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਬਦਮਾਸ਼ ਆਪਣੇ ਨਾਲ ਹੀ ਤੁਰੰਤ ਗੱਡੀ ਦੇ ਵਿੱਚ ਪਾ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਪਤਾ ਨਹੀਂ ਲੱਗਾ।
ਕਿੰਨੇ ਜਣੇ ਆਏ?
ਚਾਰ ਜਣੇ।
ਚਾਰ ਜਣੇ ਆਏ ਭਾਜੀ, ਚਾਰ ਜਣੇ।
ਆ ਖੋਲ, ਆ ਠਾਂ ਖੋਲ। ਕਿੰਨੇ ਜਣੇ
ਚਾਰ ਜਣੇ ਆਏ ਭਾਜੀ, ਸਾਡੇ ਪਿੱਛੇ ਬਾਈਪਾਸ ਤੋਂ ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ?
ਆਪਣੇ ਅੰਮ੍ਰਿਤਸਰ ਬਾਈਪਾਸ ਤੋਂ।
ਹਾਂ।
ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ।
ਤੁਸੀਂ ਕੀਤੇ ਹੋ?
ਆਪਾਂ ਆਹੀ ਗੱਡੀ ਦੇ ਸੀ।
ਹਾਂ।
ਹਾਂਜੀ, ਸਾਡੇ ਕੋਲ ਸਮਾਨ ਸੀ।
ਕੌਣ ਕੌਣ ਸੀ?
ਆਪਾਂ ਮੈਂ ਤੇ ਵੀਰ ਬਸ ਆਪਾਂ ਇਕੱਲੇ ਸੀ।
ਤੁਹਾਡੇ ਮਗਰ ਲਾਈ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਉਹ ਸਵਿਫਟ ਸੀ।
ਅੱਛਾ।
ਹਾਂਜੀ ਹਾਂਜੀ।
ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ ਲਵਲੀ?
ਹਾਂਜੀ, ਲਵਲੀ ਭਾਈ ਦੇ।
ਕਿੰਨੇ ਫਾਇਰ ਹੋਏ?
ਫੈਰ ਦਾ ਪਤਾ ਨਹੀਂ ਜੇ।
ਡੈਡੀ।
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਂਦੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ HR number ਗੱਡੀ ਜੇ 8378 ਨੰਬਰ। ਤੇ ਆਉਂਦਿਆਂ ਫਾਇਰਿੰਗ ਹੋ ਗਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ?
ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਕੀਤੀ, ਮਤਲਬ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ ਹੋਏ ਸੀ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਵਿੱਚ ਆਏ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਇਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ।
ਉਹ ਭਜਾ ਕੇ ਲੈ ਗਏ?
ਉਹ ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ ਉਹ। ਹਾਂਜੀ।
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਜੋ ਵੀ ਜੋ ਵੇਖਿਆ, ਖਲੋ ਜਾਓ।
ਗੇਟ ਲਾ ਕੇ ਨਾ, ਇਧਰੋਂ ਹੋ ਕੇ ਨਾ, ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ।
ਇੱਕ ਮਿੰਟ, ਇੱਥੇ ਆਓ।
ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਲੋ, ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ।
ਅੱਛਾ।
ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ, ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਤੇ ਕਿੰਨੇ ਜਣੇ ਆਏ?
ਇੱਥੇ ਕੋਈ 10 ਜਣੇ ਇਕੱਠੇ ਹੋਏ ਹੋਣੇ ਨੇ। ਕੌਣ ਨੇ ਕੌਣ ਨਹੀਂ, ਇਹ ਨਹੀਂ ਪਤਾ ਹੁਣ।
ਤੇ ਗੋਲੀ ਕਿੰਨੇ ਕੁ ਨੂੰ ਲੱਗੀ ਹੈ?
ਇਹ ਨਹੀਂ ਪਤਾ ਮੈਨੂੰ, ਇਹ ਨਹੀਂ ਪਤਾ।
ਹੈਂ? ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਉਹ ਵੱਧ ਤੋਂ ਵੱਧ ਭਾਈ ਤਿੰਨ ਜਣੇ ਸੀ ਗੱਡੀ 'ਚ।
ਕਿੰਨੇ ਜਣਿਆਂ ਨੂੰ? ਹਾਂ।
ਤਿੰਨ ਜਣੇ ਸੀਗੇ।
ਹਾਂ ਹਾਂ, ਕੀ ਗੱਲ ਹੋਈ?
ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਫੈਰ ਫੂਰ ਮਾਰ ਕੇ ਤੇ ਮਤਲਬ ਆਪਸ ਚ ਕੋਈ ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ।
ਅੱਛਾ।
ਉਹਨਾਂ ਨੇ ਇੱਥੇ ਦੋ ਭਰਾਵਾਂ ਦੇ ਗੋਲੀ।
ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਐਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ 'ਚ ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।